ਲੈ ਮਾਮੀ ਕੋਈ ਲੈ ਕੇ ਗੁਰਾਂ ਦਾ ਨੀ ਨਾ ਨੀ ਵਾਹਿਗੁਰੂ। ਉੱਠ ਖੜ ਮਾਮੀ, ਚੱਕ ਲੈ ਜਾਗੋ, ਕਰ ਲੈ ਸਿਰ ਤੇ ਪਿੰਡ ਵਿੱਚ ਦਰੀਏ ਬੇੜਾ ਨੀ ਲੰਬੜਾਂ ਦੇ ਮੇਲ ਆ ਗਿਆ ਮੇਲੋ ਵੱਖਰਾ ਨਖਰਾ ਨੀ ਮਾਮੀ ਤੇਰਾ।
तू पलकों को झुकाए, रब जो पोशीदा है उसको निहारे तू, और जो गर्वीदा है उसको टाले तू। तेरी झलक।
Here today. And dear audience, let's give a warm welcome to our chief guest with a big round of applause. Please welcome him with a thunderous applause. Give a huge round of applause to our students for their hard work and dedication.
ਅਲੱਗ-ਅਲੱਗ ਥਾਂ ਤੋਂ ਆਏ ਇੱਥੇ ਸਾਰੇ ਪੇਰੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਹੀ ਅੱਛਾ, ਜਦੋਂ ਸਕੂਲ ਦੇ ਪ੍ਰੋਗਰਾਮ ਹੁੰਦੇ ਨੇ, ਬੱਚਿਆਂ ਨੂੰ ਦੇਖ ਕੇ ਬਚਪਨਾ ਵੀ ਯਾਦ ਆਉਂਦਾ ਹੈ ਤੇ ਬਹੁਤ ਹੀ ਅੱਛਾ ਲੱਗਦਾ ਜਦੋਂ ਬਚਪਨ, ਮੈਨੂੰ ਲੱਗਦਾ ਜਿਹਨੂੰ ਵੀ ਯਾਦ ਆ, ਸਾਰੇ ਤੁਸੀਂ ਵੀ ਆਪਦੇ ਬਚਪਨ ਨੂੰ ਅੱਜ ਯਾਦ ਕੀਤਾ ਹੋਣਾ ਇਹਨਾਂ ਬੱਚਿਆਂ ਦੇ ਵਿੱਚ, ਤਾਂ ਮੈਨੂੰ ਲੱਗਦਾ ਸਭ ਨੂੰ ਹੀ ਬਹੁਤ ਅੱਛਾ ਲੱਗਿਆ ਹੋਣਾ, ਕਿਉਂਕਿ ਜਦੋਂ ਆਪਣਾ ਬਚਪਨਾ ਸੀ, ਹਰ ਬੰਦੇ ਨੂੰ ਬਚਪਨ ਬਹੁਤ ਅੱਛਾ ਲੱਗਦਾ ਹੈ। ਔਰ ਸਪੈਸ਼ਲੀ ਮੈਂ thanks ਕਰੂੰਗਾ ਪ੍ਰਿੰਸੀਪਲ ਮੈਮ ਨੂੰ ਵੀ, ਇਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਸਾਰਿਆਂ ਨੂੰ, ਬੱਚਿਆਂ ਨੂੰ ਅਲੱਗ-ਅਲੱਗ ਸੌਂਗਸ ਦੇ ਨਾਲ ਅਲੱਗ-ਅਲੱਗ ਲੈਂਗੁਏਜ ਦੇ ਵਿੱਚ ਸਾਰੇ, ਮਤਲਬ ਚਾਹੇ ਗਿੱਧਾ ਹੈ, ਚਾਹੇ ਭੰਗੜਾ ਹੈ, ਚਾਹੇ ਸਾਊਥ ਇੰਡੀਅਨ ਸੌਂਗਸ ਹੈਗੇ ਨੇ ਤੇ ਜਾਂ ਵੈਸੇ ਜਿੰਨੇ ਵੀ ਪ੍ਰੋਗਰਾਮ ਹੈ, ਕੁਝ ਮੈਂ ਮਿਸ ਕੀਤੇ ਨੇ, ਬੱਚਿਆਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਕੀਤਾ ਹੈ। ਇਹੀ ਬਚਪਨ ਹੈ, ਕੁਝ ਗਲਤੀਆਂ, ਕੁਝ ਭੋਲਾਪਨ, ਜਦੋਂ ਇਸ ਤਰ੍ਹਾਂ ਬੱਚੇ ਕਰਦੇ ਨੇ ਤੇ ਇਹ ਅਲੱਗ ਹੀ ਇੱਕ ਮੌਸਮ ਦੀ, ਆਪਾਂ ਕਹਿੰਦੇ ਹਾਂ ਨਜ਼ਾਕਤ ਦੀ ਚੀਜ਼ਾਂ ਆਪਾਂ ਨੂੰ ਸਭ ਕੁਝ ਦੇਖਣ ਨੂੰ ਮਿਲਦੀਆਂ। ਤਾਂ ਮੈਂ thanks to the whole staff of Narayana E Techno School, ਜਿਨ੍ਹਾਂ ਨੇ ਇੰਨੇ ਅੱਛੇ ਤਰੀਕੇ ਨਾਲ ਸਭ ਨੂੰ ਸੰਜੋੜਿਆ। ਮੈਂ ਫੇਰ ਇੱਕ ਵਾਰ ਤੋਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਬੱਚਿਆਂ ਦੀ ਪਰਫਾਰਮੈਂਸ, ਰੱਬ ਕੋਲ ਹਮੇਸ਼ਾ ਹੀ ਅਰਦਾਸ ਕਰਦਾ ਵੀ ਬ- ਰੱਬ ਇਹਨਾਂ ਬੱਚਿਆਂ ਨੂੰ, ਆਪਾਂ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਖੁਸ਼ੀਆਂ ਦੇ ਮਾਹੌਲ ਦੇ ਵਿੱਚ ਇੱਕ ਰੰਗਲੇ ਪੰਜਾਬ ਨੂੰ ਅੱਗੇ ਲੈ ਕੇ ਚੱਲੀਏ, ਤਾਂ ਕਿ ਇਸੇ ਤਰ੍ਹਾਂ ਹੀ ਖੁਸ਼ੀਆਂ ਨਾਲ ਜਦੋਂ ਜਿਵੇਂ ਪਹਿਲਾਂ ਵੀ ਇੱਕ ਬਾਈ ਜੀ ਨੇ ਦੱਸਿਆ ਵੀ ਪੰਜਾਬੀ ਜਿੱਥੇ ਵੀ ਜਾਂਦਾ ਆਪਣੀ ਛਾਪ ਛੋੜ ਕੇ ਜਾਂਦਾ ਹੈ, ਤੇ ਪੰਜਾਬੀ ਨੇ ਦੁਨੀਆ ਦੇ ਵਿੱਚ ਦੂਰ ਦੂਰ ਤੱਕ ਆਪਣਾ ਨਾਮ ਕੀਤਾ ਹੈ, ਤੇ ਉਹ ਸ਼ੁਰੂਆਤ ਇੱਕ ਸਕੂਲ ਤੋਂ ਹੁੰਦੀ ਹੈ। ਤੇ ਮੈਂ ਜੋ ਮੈਨੂੰ ਮੈਮ ਨੇ ਦੱਸਿਆ, ਕਿਉਂਕਿ ਨਾਰਾਇਣਾ ਇੱਕ ਵੱਡਾ ਬ੍ਰਾਂਡ ਹੈ, ਬਹੁਤ ਸਾਰੇ ਸਕੂਲ ਨੇ, ਪੰਜਾਬ ਦੇ ਵਿੱਚ ਵੀ ਤਕਰੀਬਨ ਇਹਨਾਂ ਦੇ ਅੱਠ ਸਕੂਲ ਖੁੱਲ੍ਹ ਚੁੱਕੇ ਨੇ ਔਰ ਅੱਗੇ ਵੀ ਐਕਸਪੈਂਸ਼ਨ ਕਰ ਰਹੇ ਨੇ। ਇਸੇ ਤਰ੍ਹਾਂ ਹੀ ਜੋ ਇਹਨਾਂ ਨੇ ਦੱਸਿਆ ਵੀ ਪੰਜ ਸੌ ਤੋਂ ਪਲੱਸ ਬੱਚਿਆਂ ਦੀ ਬਹੁਤ ਹੀ ਸ਼ਾਰਟ ਟਾਈਮ ਦੇ ਵਿੱਚ ਇਹਨਾਂ ਨੇ ਅੱਗੇ ਚੱਲ ਰਹੇ ਨੇ। ਤੇ ਆਪਾਂ ਸਾਰੇ ਮਿਲ ਜੁਲ ਕੇ ਜਦੋਂ ਇੰਨੇ ਅੱਛੇ ਸਕੂਲ ਆਉਂਦੇ ਨੇ ਤੇ ਆਪਣੇ ਬੱਚਿਆਂ ਦਾ ਫਿਊਚਰ ਇੱਥੋਂ ਹੀ ਸਟਾਰਟ ਹੁੰਦਾ ਹੈ। ਤਾਂ ਜਿਵੇਂ ਆਪਾਂ ਪੁਰਾਣੇ ਸਮੇਂ ਦੇ ਵਿੱਚ ਗੁਰੂ ਜੀ ਕਹਿੰਦੇ ਹੁੰਦੇ ਸੀ, ਅੱਜ ਮੈਮ ਆਪਣੇ ਨਾਲ ਖੜੇ ਨੇ ਤੇ ਮੈਂ ਜਿੰਨਾ ਵੀ ਇਹਨਾਂ ਬਾਰੇ ਸੁਣਿਆ, ਜਿੰਨਾ ਵੀ ਮੈਂ ਕਹਿ ਸਕਦਾ ਓਨਾ ਹੀ ਥੋੜਾ ਹੈਗਾ, ਕਿਉਂਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਬੱਚਿਆਂ ਨੂੰ ਅੱਗੇ ਲੈ ਕੇ ਚੱਲ ਰਹੇ ਨੇ ਔਰ ਬੱਚਿਆਂ ਦੀ ਸਟਰੈਂਥ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਮਿਹਨਤ ਕਾਬਲੇ ਤਾਰੀਫ ਹੈ। ਮੈਂ ਇੱਕ ਵਾਰੀ ਫੇਰ ਸਾਰੇ ਨਾਰਾਇਣਾ ਸਕੂਲ ਦੇ ਸਟਾਫ ਦਾ, ਪ੍ਰਿੰਸੀਪਲ ਮੈਮ ਦਾ ਜਾਂ ਲੁਧਿਆਣਾ ਤੋਂ ਆਏ ਇਹਨਾਂ ਦੇ ਜਿੰਨੇ ਵੀ ਸਟਾਫ ਮੈਂਬਰਸ ਨੇ, ਸੀਨੀਅਰਸ ਨੇ, ਡੀਨ ਨੇ ਜਾਂ ਹੋਰ ਜਿੰਨੇ ਵੀ ਕਮਰਸ਼ੀਅਲ ਐਂਗਲਸ ਤੋਂ ਆਫੀਸਰਸ ਦੇਖਦੇ ਨੇ, ਮੈਂ ਉਹਨਾਂ ਦਾ ਇੱਥੇ ਆਇਆਂ ਦਾ ਜੀ ਆਇਆਂ ਨੂੰ ਵੀ ਕਹਿਣਾ ਤੇ ਮੈਂ ਧੰਨਵਾਦ ਵੀ ਕਰਦਾ ਵੀ ਤੁਸੀਂ ਇੰਨੇ ਅੱਛੇ ਤਰੀਕੇ ਨਾਲ ਇਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਚੱਲ ਰਹੇ ਹੋ। ਤੇ ਮੈਂ ਜਿੰਨੇ ਵੀ ਪੇਰੈਂਟਸ ਇੱਥੇ ਜਾਂ ਪੇਰੈਂਟਸ ਤੋਂ ਬਿਨਾਂ ਵੈਸੇ ਵੀ ਸ਼ਹਿਰ ਤੋਂ ਲੋਕ ਆਏ ਹਨ, ਮੈਂ ਉਹਨਾਂ ਨੂੰ ਵੀ ਦੁਬਾਰਾ ਜੀ ਆਇਆਂ ਕਹਿਣਾ, ਕਿਉਂਕਿ ਮੇਰੇ ਬੇਟੇ ਨੇ ਵੀ ਅੱਜ ਆਉਣਾ ਸੀ, ਉਹ ਕਿਸੇ ਕਾਰਨ ਬਾਹਰ ਸੀ ਤੇ ਮੈਨੂੰ ਉਹਨੇ ਡਿਊਟੀ ਲਗਾਈ ਤੁਸੀਂ ਜਾ ਕੇ ਜ਼ਰੂਰ ਆਉਣਾ, ਕਿਉਂਕਿ ਉਹ ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਬਹੁਤ ਪਿਆਰ ਕਰਦਾ ਹੈ। ਉਹ ਚਾਹੁੰਦਾ ਵੀ ਬਠਿੰਡੇ ਦਾ ਹਰ ਯੰਗ ਬੱਚਾ ਜਾਂ ਹਰ ਯੰਗ ਲੜਕੀ ਜਾਂ ਲੜਕਾ ਕੁਝ ਕਰਕੇ ਦਿਖਾਵੇ। ਉਹ ਚਾਹੁੰਦਾ ਹੈ ਬਠਿੰਡੇ ਨੂੰ ਇੱਕ ਨਵਾਂ ਬਠਿੰਡਾ ਬਣਾ ਕੇ ਦਿਖਾਈਏ। ਉਹ ਚਾਹੁੰਦਾ ਵੀ ਇੱਕ ਵਾਰਡ ਜਿਵੇਂ ਉਹਨੇ ਸਟਾਰਟ ਕੀਤਾ ਸਾਨੂੰ, ਇਹੋ ਜਿਹਾ ਵਾਰਡ ਜਿਹੜਾ ਉਹਨੇ ਇੱਕ ਸ਼ੁਰੂਆਤ ਕੀਤੀ, ਆਉਣ ਵਾਲੇ ਤੁਸੀਂ ਚਾਰ ਪੰਜ ਮਹੀਨੇ 'ਚ ਦੇਖੋਗੇ ਉਹਦੀ ਵਾਰਡ ਦੀ ਨੁਹਾਰ ਬਦਲੀ ਹੈ। ਉਹ ਚਾਹੁੰਦਾ ਇਸੇ ਤਰ੍ਹਾਂ ਹੀ ਬਠਿੰਡੇ ਦੀ ਨੁਹਾਰ ਬਦਲੀ ਜਾਵੇ। ਉਹ ਚਾਹੁੰਦਾ ਵੀ ਸਾਰੇ ਇਸ ਤਰ੍ਹਾਂ ਖੁਸ਼ ਰਹਿਣ ਤੇ ਖੁਸ਼ਹਾਲ ਬਠਿੰਡਾ ਦੁਨੀਆ 'ਚ ਇੱਕ ਨਾਮ ਕਰੇ। ਇਸੇ ਮੈਸੇਜ ਨੂੰ ਲੈ ਕੇ ਆਪਾਂ ਸਾਰੇ ਮਿਲ ਜੁਲ ਕੇ ਇੱਕ ਦੂਜੇ ਦਾ ਸਾਥ ਦਈਏ ਤੇ ਇਹ ਜੋ ਚਾਹਤ ਹੈ ਬਠਿੰਡੇ ਨੂੰ, ਪੰਜਾਬ ਨੂੰ, ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦੀ, ਉਹ ਚਾਹਤ ਦੇ ਨਾਲ ਆਪਾਂ ਇੱਕ ਦੂਜੇ ਨੂੰ ਮਿਲ ਕੇ ਉਸ ਨੂੰ ਅੱਗੇ ਵਧਾਈਏ। ਇਹੀ ਮੇਰਾ ਇੱਕ ਜਾਂ ਮੇਰੇ ਪਰਿਵਾਰ ਦਾ ਇੱਕ ਮੈਸੇਜ ਹੈ ਵੀ ਸਾਰੇ ਮਿਲ ਜੁਲ ਕੇ ਰਹੀਏ ਤੇ ਇੱਕ ਨਵਾਂ ਬਠਿੰਡਾ, ਇੱਕ ਨਵਾਂ ਪੰਜਾਬ, ਇੱਕ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਜੋ ਵੱਧ ਤੋਂ ਵੱਧ ਆਪਾਂ ਮਦਦ ਕਰ ਸਕਦੇ ਹਾਂ, ਇਹ ਬੱਚਿਆਂ ਦੇ ਰਾਹੀਂ, ਆਪਾਂ ਆਪਸ ਸਕੂਲ ਦੇ ਰਾਹੀਂ ਜਾਂ ਕਿਸੇ ਇੰਸਟੀਚਿਊਟ ਰਾਹੀਂ, ਕਿਸੇ ਵੀ ਤਰੀਕੇ ਨਾਲ ਆਪਾਂ ਇੱਕ ਦੂਜੇ ਨਾਲ ਮਿਲ ਕੇ ਮਦਦ ਕਰਕੇ ਇਹਨੂੰ ਅੱਗੇ ਲੈ ਕੇ ਜਾਈਏ। ਇਹੀ ਮੇਰਾ ਇੱਕ ਸੁਨੇਹਾ ਤੁਹਾਨੂੰ ਸਾਰਿਆਂ ਨੂੰ। ਧੰਨਵਾਦ।
Ladies light the lamp. Let us all rise for a moment to reflect on the bright future that education promises.
एक और सर, वेट, थोड़ा साथ में आ जाना। हाँ जी, थोड़ा आप भी। थोड़ा जल्दी करो, है ना? हाँ जी, यस, ओके सर। ਸਰ ਇੱਧਰ।
Principal of Narayana E-Techno School, Bathinda, Doctor Manveen Kaur.
The visionary leadership from the management, our respected